ਸੋ ਤੁਸੀਂ ਇਹ ਦੇਖ ਰਹੇ ਸੀ, ਅਸੀਂ ਉਹਨਾਂ ਲੋਕਾਂ ਤੱਕ ਪਹੁੰਚਣ ਦੀ ਕੋਸ਼ਿਸ਼ ਕਰ ਰਹੇ ਸੀ ਜਿਹੜੇ ਉਮੀਦਵਾਰ ਨੇ ਔਰ ਉਹਨਾਂ ਦੇ ਵੱਲੋਂ ਹੁਣ ਮੀਡੀਆ ਦੇ ਸਾਹਮਣੇ ਆ ਕੇ ਬਿਆਨਬਾਜ਼ੀ ਕੀਤੀ ਜਾ ਰਹੀ ਹੈ ਔਰ ਦੱਸਿਆ ਜਾ ਰਿਹਾ ਕਿ ਬੜੀ ਉਹਨਾਂ ਦੀ ਜਿਹੜੀ ਪਾਰਟੀ ਹੈ ਬੜੇ ਵੱਡੇ ਮਾਰਜਨ ਦੇ ਨਾਲ ਜਿੱਤੇਗੀ। ਹਰ ਸਿਆਸੀ ਆਗੂ ਦੇ ਵੱਲੋਂ ਇਹ ਬਿਆਨਬਾਜ਼ੀ ਕੀਤੀ ਜਾ ਰਹੀ ਹੈ, ਪਰ ਇਸ ਸਮੇਂ ਦੀ ਵੱਡੀ ਖਬਰ ਇਹ ਹੈ ਕਿ 5:30 ਵਜੇ ਤੱਕ ਦੇ ਜਿਹੜੇ ਆંકੜੇ ਨੇ ਉਹ ਸਾਹਮਣੇ ਆ ਗਏ ਨੇ। ਸਵੇਰੇ 7 ਵਜੇ ਦੀ VOTING ਸ਼ੁਰੂ ਹੋਈ ਹੈ ਔਰ 5:30 ਵਜੇ ਦੇ ਆંਕੜੇ ਸਾਡੇ ਸਾਹਮਣੇ ਆ ਗਏ ਨੇ। ਉਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਪੰਜਾਬ ਦੇ ਵਿੱਚ 55.20% VOTING ਹੋ ਗਈ ਹੈ, ਯਾਨੀ ਕਿ 55% VOTING ਪੂਰੇ ਪੰਜਾਬ ਦੇ ਵਿੱਚ ਹੋ ਗਈ ਹੈ। 5:30 ਵਜੇ ਦਾ ਅਸੀਂ ਤੁਹਾਨੂੰ ਦੱਸ ਰਹੇ ਹਾਂ, ਤੁਸੀਂ ਇਹ ਸਮਝ ਕੇ ਚੱਲ ਸਕਦੇ ਹੋ ਕਿ ਇਹ ਆંਕੜੇ ਜਿਹੜੇ ਨੇ ਉਹ 5 ਵਜੇ ਨਿਕਲੇ ਹੋਣਗੇ, 5:30 ਵਜੇ ਸਾਡੇ ਕੋਲ ਪਹੁੰਚਦੇ ਨੇ ਔਰ ਉਸ ਤੋਂ ਬਾਅਦ ਹੁਣ ਜਿਹੜਾ ਸਮਾਂ ਹੈ ਉਹ 1 ਘੰਟੇ ਦਾ ਸਮਾਂ ਬੀਤ ਗਿਆ ਔਰ ਇਸ ਆંਕੜਿਆਂ ਦੇ ਵਿੱਚ ਤੁਸੀਂ 5 ਤੋਂ 7% ਦਾ ਬੜੋਤਰੀ ਵੀ ਦੇਖ ਸਕਦੇ ਹੋ, ਕਿਉਂਕਿ ਹੁਣ ਜਿਹੜਾ ਸਮਾਂ ਹੈ ਉਹ ਸ਼ਾਮ ਦਾ ਸਮਾਂ ਹੈ, ਲੋਕ ਘਰਾਂ ਚੋਂ ਨਿਕਲਣਗੇ VOTING ਕਰਨ ਦੇ ਲਈ। ਸੋ ਤੁਹਾਨੂੰ ਦਿਖਾ ਰਿਹਾ ਕਿ 55 ਪੁਆਇੰਟ, ਇਹ 5:30 ਵਜੇ ਤੱਕ ਦੇ ਆંਕੜੇ ਨੇ, 55.20% ਜਿਹੜੀ VOTING ਹੈ ਪੂਰੇ ਪੰਜਾਬ ਦੇ ਵਿੱਚ ਹੋ ਗਈ ਹੈ। ਇਸ ਤੋਂ ਇਲਾਵਾ ਜੇਕਰ ਹਲਕਾ ਵਾਈਜ਼ ਗੱਲ ਕਰੀਏ ਤਾਂ ਲੁਧਿਆਣਾ ਦੇ ਵਿੱਚ 52.22% VOTING ਹੋਈ ਹੈ। ਅੰਮ੍ਰਿਤਸਰ ਦੇ ਵਿੱਚ ਥੋੜਾ ਜਿਹਾ ਵਧੀ ਹੈ VOTING, Ludhiana ਦੇ ਵਿੱਚ ਵੀ ਵਧੀ ਹੈ, 48.55, ਜਾਣੀ ਕਿ 55% VOTING Amritsar ਦੇ ਵਿੱਚ ਹੋ ਗਈ ਹੈ। ਹੁਸ਼ਿਆਰਪੁਰ ਦੇ ਵਿੱਚ 52.39% VOTING ਹੋ ਗਈ ਹੈ, ਇਹ ਵੀ ਇੱਥੇ ਵੀ ਵਧਿਆ ਹੈ। ਪਟਿਆਲਾ ਦੇ ਵਿੱਚ 58.18% VOTING ਹੋ ਗਈ ਹੈ। ਜਲੰਧਰ ਦੇ ਵਿੱਚ ਅਸੀਂ ਪਹਿਲਾਂ ਜ਼ਿਕਰ ਕਰ ਰਹੇ ਸੀ ਕਿ ਜਿਹੜਾ ਪਹਿਲਾ ਅੰਕੜਾ ਆਇਆ ਸੀ ਉਸ ਦੇ ਵਿੱਚ ਜਲੰਧਰ ਸ਼ਾਇਦ 45 ਦੇ ਕਰੀਬ ਸੀਗਾ, ਪਰ ਹੁਣ ਜਿਹੜਾ ਅੰਕੜਾ ਆਇਆ ਉਹਦੇ ਵਿੱਚ 53.66% ਜਿਹੜੀ ਹੈ ਜਲੰਧਰ ਦੇ ਵਿੱਚ ਵੀ VOTING ਹੋ ਗਈ ਹੈ ਔਰ ਫਤਿਹਗੜ੍ਹ ਸਾਹਿਬ 54.55% ਦੀ VOTING ਹੋ ਗਈ ਹੈ। ਬਠਿੰਡਾ ਦੇ ਵਿੱਚ 59.25% ਦੀ VOTING ਹੋ ਗਈ ਹੈ। ਗੁਰਦਾਸਪੁਰ ਦੇ ਵਿੱਚ ਤੁਸੀਂ ਦੇਖ ਰਹੇ ਹੋ, ਗੁਰਦਾਸਪੁਰ ਦੇ ਵਿੱਚ ਤਕੜਾ ਮੁਕਾਬਲਾ ਹੈ ਔਰ VOTING ਵੀ ਉੱਥੇ ਹੁਣ ਵਾਧੀ ਨਜ਼ਰ ਆ ਰਹੀ ਹੈ, 58.34% ਦੀ VOTING ਹੋ ਗਈ ਹੈ। ਸੰਗਰੂਰ ਦੇਖ ਸਕਦੇ ਹੋ, ਸੰਗਰੂਰ ਦੇ ਵਿੱਚ 57.21% ਦੀ VOTING ਹੋਈ ਹੈ। ਅਨੰਦਪੁਰ ਸਾਹਿਬ ਦੇ ਵਿੱਚ ਵੀ VOTING ਵੱਧ ਗਈ ਹੈ, 55.02% ਦੀ VOTING ਜਿਹੜੀ ਹੈ ਅਨੰਦਪੁਰ ਸਾਹਿਬ ਦੇ ਵਿੱਚ ਹੋ ਗਈ ਹੈ। ਔਰ ਫਿਰੋਜ਼ਪੁਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਫਿਰੋਜ਼ਪੁਰ ਦੇ ਵਿੱਚ ਵੀ VOTING ਵਧੀ ਹੈ, 57.68% ਦੀ VOTING ਹੋ ਗਈ ਹੈ। ਖਡੂਰ ਸਾਹਿਬ ਦੇ ਵਿੱਚ ਵੀ VOTING ਵਧੀ ਹੈ, 55.90, ਯਾਨੀ ਕਿ ਲਗਭਗ 56% ਦੀ VOTING ਜਿਹੜੀ ਹੈ ਖਡੂਰ ਸਾਹਿਬ ਦੇ ਵਿੱਚ ਹੋ ਗਈ ਹੈ। ਔਰ ਫਰੀਦਕੋਟ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਫਰੀਦਕੋਟ ਦੇ ਵਿੱਚ 54.38% ਦੀ VOTING ਹੋਈ ਹੈ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और WhatsApp channel पर।